ਕਿਸ਼ਤੀ ਸਾਹਮਣੇ ਦੇਖੋ ਜੀ, ਢਾਈ ਸੌ ਰੁਪਏ ਸੇਲ, ਤਿੰਨ ਸੌ ਰੁਪਏ ਸੇਲ, ਦੋ ਸੌ ਨੜਿਨਵੇਂ ਰੁਪਏ। ਸਿਆਲਾਂ ਦੀ ਗਰਮੀਆਂ ਦੇ ਹਰ ਤਰ੍ਹਾਂ ਦੇ ਕੱਪੜੇ ਆ। ਬਾਕੀ ਸਾਰਾ ਸਮਾਨ ਵੀਹ ਵੀਹ ਰੁਪਏ ਦਾ ਆ, ਚੈੱਕ ਕਰ ਸਕਦੇ ਹੋ। ਲਿਪਸਟਿਕ ਜਿਹੜੀ ਹੈ ਜੀ, ਲਿਪਸਟਿਕ ਹੈਗੀ ਜੀ ਪੰਜਾਹ ਰੁਪਏ ਦੀ, ਪੰਜਾਹ ਰੁਪਏ। ਹਾਂਜੀ ਦੋਸਤੋ, ਜੈ ਮਾਤਾ ਦੀ ਸਾਰਿਆਂ ਨੂੰ। ਉਮੀਦ ਕਰਦਾ ਸਾਰੇ ਵਧੀਆ ਹੋਣਗੇ। ਸਵਾਗਤ ਹੈ ਜੀ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਬਾਕੀ ਦੋਸਤੋ, ਅੱਜ ਥੋੜੀ ਸਿਹਤ ਐਦੀ ਸੀਗੀ, ਠੀਕ ਤਾਂ ਨਹੀਂ ਸੀ। ਅੱਜ ਆਪਾਂ ਜਾਣਾ ਸੀਗਾ ਮਾਤਾ ਜਵਾਲਾ ਜੀ, ਉੱਥੇ ਜਾਗਰਣ ਸੀਗਾ ਚੌਵੀ ਤਰੀਕ, ਪਰ ਜਾ ਨਹੀਂ ਹੋਇਆ ਸਿਹਤ ਖਰਾਬ ਕਰਕੇ। ਥੋੜ੍ਹੇ ਪੇਟ 'ਚ ਮਤਲਬ ਦਿੱਕਤ ਸੀਗੀ, ਦੁਖਦਾ ਬਹੁਤ ਪਿਆ ਸੀ ਪੇਟ, ਬਾਈਕ ਚੱਲਣੀ ਨਹੀਂ ਸੀਗੀ। ਹੁਣ ਥੋੜ੍ਹਾ ਠੀਕ ਆ, ਪਰ ਇਸ ਬਲੌਗ 'ਚ ਆਪਾਂ ਉੱਥੇ ਤਾਂ ਨਹੀਂ ਜਾ ਰਹੇ, ਉੱਥੇ ਆਪਾਂ ਜਾਵਾਂਗੇ ਅਗਲੇ ਬਲੌਗ ਦੇ ਵਿੱਚ। ਫਿਲਹਾਲ ਆਪਾਂ ਅੱਜ ਜਾ ਰਹੇ ਹਾਂ ਦੁਸਹਿਰਾ ਦੇਖਣ ਹੁਸ਼ਿਆਰਪੁਰ ਦੇ ਵਿੱਚ। ਪਤਾ ਹੀ ਆ ਕਿੰਨੀਆਂ ਰੌਣਕਾਂ ਲੱਗੀਆਂ ਹੁੰਦੀਆਂ ਦੁਸਹਿਰੇ ਦੇ ਵਿੱਚ। ਅੱਜ ਆਪਾਂ ਤੁਹਾਨੂੰ ਦਿਖਾਉਂਦੇ ਆ ਹੁਸ਼ਿਆਰਪੁਰ ਦਾ ਦੁਸਹਿਰਾ, ਕਾਫੀ ਰੌਣਕ ਮੇਲਾ ਵਧੀਆ ਆ। ਤੇ ਦੋ ਚਾਰ ਵੀਡੀਓ ਦੇਖੀਆਂ ਸੀ, ਬਹੁਤ ਯਾਨੀ ਕਿ ਰੌਣਕ ਮੇਲਾ ਲੱਗਾ ਹੋਇਆ। ਤੁਹਾਨੂੰ ਆਪਾਂ ਅੱਜ ਦਿਖਾਵਾਂਗੇ ਇਸ ਬਲੌਗ ਦੇ ਵਿੱਚ, ਬਣੇ ਰਹੋ ਵੀਡੀਓ ਦੇ ਨਾਲ। ਤੇ ਬਾਕੀ ਆਹ ਪੇਂਟਿੰਗ ਦੇਖੋ ਜੀ ਕਿੰਨੀ ਵਧੀਆ ਇਹ ਬਣਾਈ ਆ ਜੀ ਮੇਰੀ ਸਿਸਟਰ ਇਨ ਲਾਅ ਨੇ। ਦੇਖੋ, ਇਹ ਹੈਗੇ ਆ ਜੀ ਕਮਰ ਖਿਆਮ।
ਉਮਰ ਖਿਆਮ।
ਤੇ ਨਾਲ ਜਾ ਰਹੇ ਆ ਜੀ ਮੇਰੇ ਮੇਰੇ ਮਿਸਿਸ ਤੇ ਮੇਰੀ ਮੈਕ ਮੈਕ ਜਾ ਰਹੀ ਆ।
ਉਮੰਗ ਖਿਆਮ, ਉਮਰ ਖਿਆਮ।
ਤੇ ਚਲੋ ਲੈ ਕੇ ਚੱਲਦੇ ਦੁਸਹਿਰੇ ਦੇ ਵਿੱਚ। ਅੱਗੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਮੈਂਟ ਵੀ ਜ਼ਰੂਰ ਕਰ ਦਿਓ। ਚਲੋ ਚੱਲਦੇ ਆ ਜੀ, ਹਨੇਰਾ ਹੋ ਗਿਆ ਹੁਣ, ਟਾਈਮ ਮੇਰੇ ਹਿਸਾਬ ਨਾਲ ਪੌਣੇ ਸੱਤ ਹੋ ਚੁੱਕੇ ਆ। ਥੋੜ੍ਹੀ ਦੇਰ ਤੱਕ ਨਿਕਲਦੇ ਆ, ਫਿਰ ਲੈ ਕੇ ਚੱਲਦੇ ਤੁਹਾਨੂੰ ਦੁਸਹਿਰੇ ਦੀਆਂ ਰੌਣਕਾਂ ਦਿਖਾਉਂਦੇ ਆ ਜੀ। ਤੇ ਇਸ ਟਾਈਮ ਮੈਂ ਹੈਗਾ ਆ ਆਪਣੇ ਇਨ ਲੋਜ਼ ਫੈਮਿਲੀਜ਼ ਭੰਗੀਪੁਰ ਤੇ ਪਹੁੰਚ ਚੁੱਕੇ ਆ ਜੀ। ਤੇ ਇਸ ਸਾਈਡ ਦੇਖੋ ਜੀ ਕਿੰਨਾ ਵਧੀਆ ਵਿਊ ਆ ਰਿਹਾ ਦੁਸਹਿਰੇ ਦਾ।
ਬੇੜੀ ਆ ਤੇ ਉਧਰਲੀ ਸਾਈਡ ਲਗਾਈ ਆ।
ਬੇੜੀ ਲੱਗ ਗਈ ਆ, ਚੰਡੋਲ ਹਜੇ ਲੱਗੀ ਨਹੀਂ ਚੰਗੀ ਤਰ੍ਹਾਂ, ਬਾਕੀ ਪੰਘੂੜੇ ਲੱਗ ਚੁੱਕੇ ਆ। ਚਲੋ ਚੱਲਦੇ ਆ ਜੀ ਹੁਣ ਦੁਸਹਿਰਾ ਗਰਾਊਂਡ ਦੇ ਵਿੱਚ। ਹਾਂਜੀ ਦੋਸਤੋ, ਪਹੁੰਚ ਚੁੱਕੇ ਆ ਦੁਸਹਿਰਾ ਗਰਾਊਂਡ ਦੇ ਵਿੱਚ ਤੇ ਬਾਈਕ ਲਾ ਦਿੱਤੀ ਆਪਾਂ ਪਾਰਕਿੰਗ। ਬਾਕੀ ਉਸ ਸਾਈਡ ਚੱਲ ਰਹੀ ਹੈ ਜੀ ਰਾਮਲੀਲਾ, ਤੁਹਾਨੂੰ ਦਿਖਾਉਂਦੇ ਆ ਜੀ ਕੀ ਚੱਲ ਰਿਹਾ ਰਾਮਲੀਲਾ ਦੇ ਵਿੱਚ। ਲੋ ਜੀ, ਬਾਜ਼ਾਰ ਲੱਗੇ ਆ, ਦੁਕਾਨਾਂ ਸਜੀਆਂ ਹੋਈਆਂ ਆ ਪੂਰੀਆਂ ਪੂਰੀਆਂ, ਪੂਰਾ ਰੌਣਕ ਮੇਲਾ ਵੱਜਿਆ ਪਿਆ ਜੀ।
ਮੈਕੂ ਆਜੋ। ਲੋ ਜੀ, ਪਹੁੰਚ ਗਿਆ ਦੁਸ਼ਹਿਰੇ ਦੇ ਵਿੱਚ। ਕਾਫੀ ਰੌਣਕ ਮੇਲਾ ਹੈਗਾ ਆ। ਬਾਕੀ ਤੁਹਾਨੂੰ ਲੈ ਕੇ ਚੱਲਦੇ ਆ ਜੀ ਚੰਡੋਲ ਪੰਘੂੜੇ ਵਾਲੀ ਸਾਈਡ ਤੇ, ਸੇਲਾਂ ਕਾਫੀ ਲੱਗੀਆਂ ਹੋਈਆਂ ਵਾ। ਤੁਹਾਨੂੰ ਦਿਖਾਉਂਦੇ ਆ ਸਾਰਾ ਹੀ ਜੋ ਵੀ ਹੈਗਾ ਮੇਲੇ ਦੇ ਵਿੱਚ। ਤੇ ਹਾਂਜੀ, ਦੁਸ਼ਹਿਰਾ ਗਰਾਊਂਡ 'ਚ ਪਹੁੰਚ ਚੁੱਕਿਆ ਜੀ ਤੇ ਸਾਨੂੰ ਇੱਥੇ ਸਾਡੇ ਮਿਲਿਆ ਭਰਾ ਹੁਣੀ, ਅਮਨ ਸਲੇਰਨ ਬਲੌਗ ਚੈਨਲ ਆ ਭਾਜੀ ਉਹਨਾਂ ਦਾ ਮਿਲਿਆ ਜੀ। ਹੋਰ ਭਾਜੀ, ਕੀ ਹਾਲ ਚਾਲ?
ਠਾਕ ਮਹਾਰਾਜ ਕਿਰਪਾ।
ਵਧੀਆ ਵਧੀਆ। ਨਾਲ ਆ ਭਾਜੀ ਹੁਣੀ।
ਹੋਰ ਸੁਣਾਓ?
ਦੋਨ ਵਧੀਆ।
ਅੱਜ ਆਏ ਫਿਰ ਮੌਕਾ ਮਿਲ ਗਿਆ ਅੱਜ ਹੈ।
ਹੋਰ ਜੀ ਭਾਜੀ, ਮੌਕਾ ਮਿਲਿਆ ਦੋਨੋਂ ਭਰਾ।
ਥੋੜਾ ਲੇਟ ਹੋ ਗਏ ਮੈਨੂੰ ਲੱਗਦਾ ਤੁਸੀਂ।
ਹਾਂਜੀ ਭਾਜੀ, ਬਸ ਇਦਾਂ ਹੀ ਕੰਮ ਕਾਰ ਦੇ ਚੱਕਰ 'ਚ ਅੱਜ ਛੁੱਟੀ ਕੀਤੀ ਸੀ ਪੂਰਾ ਦਿਨ। ਮੈਂ ਕਿਹਾ ਚਲੋ ਘੁੰਮਾਂਗੇ, ਪਰ ਸ਼ਾਮ ਨੂੰ ਟਾਈਮ ਲੱਗਾ ਫਿਰ ਵੀ।
ਸ਼ਾਮ ਨੂੰ ਭਾਈ ਠੰਡੇ ਹੋ ਵਧੀਆ ਹੁੰਦਾ ਸੀ ਵੀ ਸ਼ਾਮ ਨੂੰ ਹੀ ਆਈਦਾ।
ਬਿਲਕੁਲ ਬਿਲਕੁਲ। ਆ ਭਾਜੀ ਹੁਣੀ ਦੋਨੋਂ ਵਲੌਗ ਬਣਾਉਂਦੇ, ਬਹੁਤ ਵਧੀਆ ਵੀਡੀਓ ਦੇਖੀ ਦੀ ਆਪਾਂ। ਆਪਣੇ ਉਧਰ ਚੌਹਾਲ ਸਾਈਡ ਤੋਂ ਆ, ਸਲੇਰਨ ਤੋਂ।
ਵਧੀਆ ਵਧੀਆ ਯਾਰ ਭਾਈ, ਤੁਸੀਂ ਸਾਨੂੰ ਸਪੋਰਟ ਉਦੋਂ ਵੀ ਕੀਤੀ ਸੀ ਨਰਾਤਿਆਂ ਦੇ ਵਿੱਚ, ਹੁਣ ਵੀ ਸਾਨੂੰ ਮਿਲੇ ਆ।
ਹਾਂਜੀ
ਇਸੇ ਤਰ੍ਹਾਂ ਸਾਡੀ ਸਪੋਰਟ ਕਰੋ ਤੁਸੀਂ, ਭਾਈ ਦੀ ਜ਼ਿਆਦਾ ਸਪੋਰਟ ਕਰੋ। ਭਾਈ ਨੇ ਸਾਨੂੰ ਦੱਸਿਆ ਕਿ ਥੋੜਾ ਬਹੁਤਾ ਭਾਈ ਨੇ ਵੀ ਗਾਈਡ ਕੀਤਾ ਸੀਗਾ। ਤੇ ਜਿੰਨੇ ਵੀ ਬਲੌਗਰ ਸਾਨੂੰ ਮਿਲਦੇ ਆ, ਕੁਝ ਨਾ ਕੁਝ ਭਾਈ ਸਿੱਖਣ ਨੂੰ ਹੀ ਮਿਲਦਾ ਆ।
ਭਾਈ, ਆਪਾਂ ਸਾਰੇ ਬਲੌਗਰ ਇੱਕ ਦੂਜੇ ਤੋਂ ਸਿੱਖਦੇ ਹੀ ਆ। ਠੀਕ ਆ ਜੀ, ਪਰਫੈਕਟ ਕੋਈ ਨਹੀਂ ਹੈਗਾ, ਕਿਤੇ ਨਾ ਕਿਤੇ ਗਲਤੀ ਹੁੰਦੀ ਹੈ, ਕੁਝ ਨੂੰ ਦੇਖ ਕੇ ਆਪਾਂ ਸੁਧਾਰ ਕਰ ਲੈਂਦੇ ਆ।
ਸਿੱਖਦੇ ਹੀ ਆ, ਪਰਫੈਕਟ ਕੋਈ ਨਹੀਂ ਹੈਗਾ।
ਬਾਕੀ ਨਵੀਂ ਤੋਂ ਨਵੀਂ ਅਪਡੇਟ ਆਪਾਂ ਸਾਰੇ ਦਿੰਦੇ ਹੀ ਆ। ਆ ਭਾਜੀ ਹੁਣੀ ਰੈਗੂਲਰ ਰਹਿੰਦੇ ਐਕਟਿਵ ਬਲੌਗ, ਇੱਕ ਦਿਨ ਚ ਦੋ ਦੋ ਬਲੌਗ ਵੀ ਆਉਂਦੇ ਆ, ਕੁਛ ਨਾ ਕੁਛ ਨਵਾਂ ਦਿਖਾਉਂਦੇ ਰਹਿੰਦੇ ਆ। ਤੇ ਆਪਾਂ ਘੱਟ ਐਕਟਿਵ ਹੋਈਦਾ ਆ, ਪਰ ਫਿਰ ਵੀ ਕੋਈ ਨਹੀਂ, ਜਿੰਨਾ ਕੁ ਹੁੰਦੇ ਆ, ਆਪਾਂ ਵੀ ਬਹੁਤ ਕੁਝ ਦਿਖਾਉਂਦੇ ਆ। ਤੇ ਜਿਹੜੇ ਵੀ ਆਪਣੇ
ਸੋ ਸਪੋਰਟ ਕਰੋ ਵੱਧ ਤੋਂ ਵੱਧ ਭਾਈ ਨੂੰ, ਸਾਨੂੰ ਵੀ। ਸੋ ਅੱਜ ਫੈਮਿਲੀ ਨਾਲ ਲੱਗਦੇ ਭਾਜੀ।
ਹਾਂਜੀ ਫੈਮਿਲੀ ਨਾਲ ਹੀ ਭਾਜੀ, ਮਿਸਿਸ ਇੱਧਰ ਘੁੰਮ ਰਹੇ ਆ, ਨਾਲ ਬੱਚਾ ਛੋਟਾ ਜਿਹਾ।
ਘੁੰਮਣਾ ਵੀ ਜ਼ਰੂਰੀ ਆ, ਵਲੋਗ ਬਣਾਉਣੇ ਵੀ ਜ਼ਰੂਰੀ ਆ।
ਬਿਲਕੁਲ ਬਿਲਕੁਲ। ਹੁਣ ਭਾਜੀ ਹੁਣ ਵੀ ਵਿਆਹ ਕਰਾਉਣਗੇ ਜਲਦੀ ਜਲਦੀ, ਫਿਰ ਮਿਸਿਸ ਨੂੰ ਲੈ ਕੇ ਆਣਗੇ।
ਆਵਾਂਗੇ ਬਾਰੇ ਜਲਦੀ ਤੁਹਾਡੇ ਕੇ ਚੂਹ ਦੇ ਵਿੱਚ ਕੇ ਚੱਕਰ ਹੋ ਜਾਵੇ ਸਾਡਾ ਵੀ ਜਲਦੀ ਜਲਦੀ।
ਹਾਂ ਭਾਈ, ਗੱਲ ਪਤਾ ਕੀ ਆ, ਪਹਿਲਾਂ ਮੈਂ ਵੀ ਲਗਾਤਾਰ ਐਕਟਿਵ ਹੁੰਦਾ ਸੀਗਾ, ਹੁਣ ਵਿਆਹ ਹੋ ਗਿਆ ਨਾ, ਇਸ ਕਰਕੇ ਥੋੜਾ ਫਿਰ ਸੋਚਣਾ ਪੈਂਦਾ, ਟਾਈਮ ਦੇਣਾ ਪੈਂਦਾ।
ਤੁਸੀਂ ਸੈਕੰਡਰੀ ਲਿਆਣਾ ਇਸ ਕੰਮ ਨੂੰ, ਸੈਕੰਡਰੀ।
ਹਾਂਜੀ ਹਾਂਜੀ
ਕੋਈ ਗੱਲ ਨਹੀਂ, ਹੌਲੀ ਹੌਲੀ ਇਹਨੂੰ ਮੇਨ ਕੰਮ ਤੇ ਆਇਓ ਤੁਸੀਂ।
ਹਾਂਜੀ ਹਾਂਜੀ ਭਾਜੀ।
ਬਾਕੀ ਕਿੱਦਾਂ ਦਾ ਲੱਗਦਾ ਰੌਣਕ ਮੇਲਾ ਭਾਜੀ?
ਬਾਕੀ ਰੌਣਕ ਮੇਲਾ ਵਾਧੂ, ਦੇਖੋ ਜੀ ਕਿੰਨਾ ਰੌਣਕ ਮੇਲਾ ਸਜਿਆ ਹੋਇਆ ਵਾ। ਹਾਂਜੀ,
ਬਹੁਤ ਜ਼ਿਆਦਾ ਰੌਲਾ ਭਾਈ, ਰੋ- ਰੌਣਕ ਮੇਲਾ, ਰੋਲਾ ਰੇਪਾ ਤਾਂ ਚਲੋ ਪੈਣਾ ਹੀ ਹੁੰਦਾ ਮੇਲਿਆਂ 'ਚ, ਕੰਮ ਹੀ ਰੋਲਾ ਰੇਪਾ ਜੇ ਹੋਵੇ ਨਾ ਫੇ ਫਿਰ ਲੱਗਦਾ ਹੀ ਨਹੀਂ ਮੇਲਾ।
ਰੌਣਕ ਮੇਲਾ ਬਹੁਤ ਮੇਲਿਆਂ 'ਚ ਰੌਲਾ ਰੱਪਾ ਭਾਜੀ। ਹਾਂਜੀ ਹਾਂਜੀ, ਫਿਰ ਫਿਰ ਰੌਣਕ ਮੇਲਾ ਵੀ ਕਾਹਦਾ ਰੌਲਾ ਰੱਪਾ ਨਾ ਹੋਵੇ। ਬਾਕੀ ਮੈਨੂੰ ਆਸ ਸੀਗੀ ਪੂਰੀ ਭਾਜੀ ਹੁਣੀ ਮਿਲਣਗੇ, ਕਿਉਂਕਿ ਭਾਜੀ ਹੁਣੀ ਲਗਾਤਾਰ ਆ ਰਹੇ ਦੋ ਕੁ ਦਿਨ ਤੋਂ, ਤਿੰਨ ਦਿਨ ਤੋਂ।
ਹਾਂਜੀ ਹਾਂਜੀ ਤਾਂ
ਤੇ ਭਾਜੀ ਹੁਣ ਟ੍ਰੈਂਡਿੰਗ ਤੇ ਚੱਲ ਰਿਹਾ ਦਿਖਾ ਰਿਹਾ, ਇਸ ਲਈ ਆਉਣਾ ਤਾਂ ਬਣਦਾ ਹੀ ਆ।
ਇਸੇ ਕਰਕੇ ਆਉਣਾ ਹੀ ਪੈਣਾ ਭਾਜੀ, ਸਾਡਾ ਸ਼ਹਿਰ ਹੈ, ਆਪਣਾ ਸ਼ਹਿਰ ਦਾ ਦਿਖਾਣਾ ਸ਼ਹਿਰ ਵਾਸੀਆਂ ਨੂੰ ਆਪਾਂ।
ਬਿਲਕੁਲ ਬਿਲਕੁਲ ਜੀ। ਹਾਂਜੀ ਹਾਂਜੀ।
ਬਾਕੀ ਆਫਰ ਦਵਾ ਰਹੇ ਹਾਂ ਅਸੀਂ ਦੁਕਾਨਾਂ ਵਾਲਿਆਂ ਕੋਲ।
ਅੱਛਾ ਜੀ,
ਸੇਲ ਮੈਨੂੰ ਪਤਾ ਹੈ ਢਾਈ ਸੌ ਤਿੰਨ ਸੌ ਦੀ ਚੀਜ਼ ਆ, ਆਪਾਂ ਪੰਜਾਹ ਸੌ ਰੁਪਏ ਲੈਸ ਕਰਵਾ ਕੇ ਦਵਾ ਰਹੇ ਹਾਂ।
ਬਿਲਕੁਲ ਵਧੀਆ ਗੱਲ ਆ ਭਾਜੀ, ਫਿਰ ਹੋਰ ਕੀ ਚਾਹੀਦਾ।
ਆਫਰਾਂ ਤਾਂ ਦੇਣਾ ਹੀ ਪੈਣਾ, ਬੋਲਣਾ ਹੀ ਪੈਣਾ ਕੈਮਰੇ ਮੂਹਰੇ।
ਹਾਂਜੀ ਹਾਂਜੀ।
ਉਹ ਇਹ ਹੁੰਦਾ ਵੀ ਕਾਫੀ ਬੰਦੇ ਜਿਨ੍ਹਾਂ ਦੀ ਵੀਡੀਓ ਪਾਈਆਂ ਹਜੇ ਤੱਕ ਤਾਂ ਵਧੀਆ ਰਿਸਪੌਂਸ ਦੇ ਰਹੇ ਆ ਵੀ ਸੇਲ ਕਾਫੀ ਬੰਦੇ ਆ ਰਹੇ ਵੀਡੀਓ ਦੇਖ ਕੇ।
ਚਲੋ ਵਧੀਆ ਵਧੀਆ ਭਾਜੀ, ਤੁਸੀਂ ਆਫਰਾਂ ਦਵਾ ਰਹੇ ਆ।
ਸੋ ਕਰੋ ਭਾਜੀ ਇੰਜੋਏ ਤੁਸੀਂ ਵੀ ਫੈਮਿਲੀ ਦੇ ਨਾਲ।
ਠੀਕ ਆ ਮੇਰਾ ਭਾਜੀ, ਓਕੇ ਭਾਜੀ,
ਸੋ ਅਸੀਂ ਵੀ ਥੋੜਾ ਚੱਲਦੇ ਹਾਂ, ਦਿਖਾ ਦਈਏ ਫੂਡ ਸਟਾਲ।
ਓਕੇ ਓਕੇ ਭਾਜੀ, ਠੀਕ ਹੈ ਜੀ। ਆਹ ਸਾਡਾ ਕਾਕਾ, ਮੈਂ ਕਿਹਾ ਚਲੋ।
ਲਓ ਜੀ, ਦੇਖੋ ਜੀ, ਕਰ ਰਹੇ ਆ ਬੱਚੇ ਇੰਜੋਏ। ਇੱਧਰ ਟ੍ਰੇਨ ਚੱਲ ਰਹੀ ਆ। ਦੇਖੋ ਜੀ, ਕਿੰਨਾ ਜ਼ਿਆਦਾ ਰੌਣਕ ਮੇਲਾ ਵਧੀਆ ਹੋਇਆ ਪਿਆ ਦੁਸਹਿਰੇ ਦੇ ਵਿੱਚ। ਸਾਹਮਣੇ ਦੇਖੋ ਜੀ, ਕਰ ਰਹੇ ਪੂਰਾ ਪੂਰਾ ਇੰਜੋਏ, ਪੂਰਾ ਮਾਹੌਲ ਬਣਿਆ ਮੇਲੇ ਦਾ, ਫੁੱਲ ਇੰਜੋਏ। ਤੇ ਬਾਕੀ ਸਟਾਲ ਲੱਗੇ ਹੋਏ ਆ ਜੀ ਹਰ ਤਰ੍ਹਾਂ ਦੇ, ਰਾਜਸਥਾਨੀ ਸਟਾਈਲ, ਦਿੱਲੀ ਤੋਂ ਕਾਫੀ ਦੂਰੋਂ ਦੂਰੋਂ ਆਏ ਆ, ਸਟਾਲ ਲੱਗ ਰਹੇ ਆ। ਤੇ ਬਾਕੀ ਅਸੀਂ ਹੁਣ ਦਿਖਾ ਰਹੇ ਤੁਹਾਨੂੰ ਚੰਡੋਲ, ਪੰਘੂੜੇ। ਕਾਫੀ ਸਾਰੇ ਬਲੌਗਰ ਆਏ ਹੋਏ ਆ ਇੱਥੇ ਹੁਸ਼ਿਆਰਪੁਰ ਦੇ, ਤੇ ਹਲੇ ਦੋ ਜਣਿਆਂ ਨੂੰ ਆਪਾਂ ਮਿਲ ਚੁੱਕੇ ਆ। ਬਾਕੀ ਦੇਖੋ ਜੀ, ਕੁਲਫੀਆਂ, ਪੌਪਕੌਰਨ, ਛੱਲੀਆਂ ਕਹਿ ਸਕਦੇ ਆਪਾਂ, ਹਰ ਤਰ੍ਹਾਂ ਦੀ ਚੀਜ਼ ਅਵੇਲੇਬਲ ਹੈਗੀ ਆ। ਤੇ ਰੇਟ ਵੀ ਕਾਫੀ ਵਧੀਆ ਆ, ਸੇਲਾਂ ਲੱਗੀਆਂ ਹੋਈਆਂ, ਵਧੀਆ ਤੋਂ ਵਧੀਆ ਤਰ੍ਹਾਂ ਦੀਆਂ ਚੀਜ਼ਾਂ ਵੀ ਵਧੀਆ ਹੈਗੀਆਂ ਆ। ਹੁਣ ਨਾਨੀ ਸਾਡੀ ਨੇ ਚੀਜ਼ੀ ਖਾਣੀ ਆ, ਚਲੋ ਨਾਨੀ ਨੂੰ ਚੀਜ਼ੀ ਖਵਾਉਂਦੇ ਆ। ਭਾਣਜੀ ਸਾਡੀ ਨਾਲ ਆਈ ਹੋ ਆ। ਕਿਸ਼ਤੀ।
ਬਾਕੀ ਬੇੜੀਆਂ ਦੇਖੋ ਜੀ, ਬੇੜੀਆਂ ਇਸ ਵਾਰ ਜ਼ਿਆਦਾ ਵੱਡੀਆਂ ਆਈਆਂ ਹੋਈਆਂ ਆ। ਚੈੱਕ ਕਰੋ ਜੀ ਕਿੰਨੀ ਉੱਪਰ ਜਾ ਰਹੀਆਂ ਵਾ, ਦੇਖਿਓ ਦੁਬਾਰਾ। ਬੇੜੀਆਂ ਜਿੱਦਾਂ ਪਹਿਲਾਂ ਆਉਂਦੀਆਂ ਸੀ, ਉਹਨਾਂ ਨਾਲੋਂ ਜ਼ਿਆਦਾ ਵੱਡੀਆਂ ਆ ਰਹੀਆਂ ਆ ਤੇ ਪੂਰਾ ਆਨੰਦ ਲੈ ਰਹੇ ਆ ਮੇਲੇ ਦਾ ਸਾਰੇ ਪਬਲਿਕ। ਇੱਧਰ ਸਾਹਮਣੇ ਲੱਗੇ ਹੋਏ ਆ ਜੀ ਨਾਈਟ ਸੂਟ ਵਗੈਰਾ, ਤਿੰਨ ਤਿੰਨ ਸੌ ਰੁਪਇਆ, ਦੋ ਦੋ ਸੌ ਰੁਪਇਆ ਸੇਲ ਆ ਜੀ। ਦੇਖੋ ਜੀ ਸਾਹਮਣੇ ਆਹ ਦੇਖੋ ਜੀ, ਸਿਆਣਿਆਂ ਦੇ ਕੱਪੜੇ ਆ, ਬੱਚਿਆਂ ਦੇ, ਵੱਡਿਆਂ ਦੇ ਢਾਈ ਸੌ ਰੁਪਇਆ, ਤਿੰਨ ਸੌ ਰੁਪਇਆ ਫਿਕਸ ਪ੍ਰਾਈਸ ਆ। ਨਾਈਟ ਸੂਟ ਵੀ ਹੈਗੇ ਆ ਲੇਡੀਜ਼ ਵਾਸਤੇ, ਉਹ ਵੀ ਢਾਈ ਸੌ ਰੁਪਇਆ, ਤਿੰਨ ਸੌ ਰੁਪਇਆ ਆ। ਟਿਕਟ ਪ੍ਰਾਈਸ ਦੀ ਗੱਲ ਕਰੀਏ, ਕੋਈ ਕਨਫਰਮ ਨਹੀਂ ਹੈਗਾ ਹਲੇ। ਚਾਲੀ ਚਾਲੀ ਰੁਪਏ ਚੱਲਦੇ, ਪੰਜਾਹ ਪੰਜਾਹ ਰੁਪਏ ਵੀ ਚੱਲਣਗੇ, ਕੋਈ ਕਨਫਰਮ ਨਹੀਂ ਹੈਗਾ। ਦੁਸਹਿਰੇ ਵਾਲੇ ਦਿਨ ਟਿਕਟ ਪ੍ਰਾਈਸ ਜ਼ਿਆਦਾ ਹੋਣਾ ਆ। ਆਹ ਦੇਖੋ ਜੀ, ਚਾਲੀ ਰੁਪਏ ਚੱਲ ਰਿਹਾ ਟਿਕਟ ਪ੍ਰਾਈਸ। ਕੋਈ ਕਨਫਰਮ ਨਹੀਂ ਹੈਗਾ ਕਦੋਂ ਵੱਧ ਜਾਣਾ, ਕਦੋਂ ਘੱਟ ਜਾਣਾ ਜੀ।
लक्कड़ की खड़ी दीवार है जहाँ पे पानी का बूंद नहीं रुकता। वहां गाड़ी चार चक्का और साथ में मारुति कार भी। डबल होंडा, डबल यामा, इधर से वैसा, इधर से यहाँ से मिलना, वहां से मिलना।
ਸਾਈਡ ਦੇਖ ਸਕਦੇ ਹੋ ਤੁਸੀਂ ਜੀ, ਮੱਕੀ ਕੀ ਰੋਟੀ, ਸਰਸੋਂ ਦਾ ਸਾਗ, ਦਿੱਲੀ ਸਪੈਸ਼ਲ, ਰਾਜਸਥਾਨੀ ਖਾਣਾ, ਹਿਮਾਚਲੀ ਫੂਡ, ਸਿੱਕਿਮ, ਮਹਾਰਾਸ਼ਟਰ ਫੂਡ, ਮਹਾਰਾਸ਼ਟਰੀਅਨ ਅੰਨਾ ਡੋਸਾ ਤੇ ਉਧਰ ਦਿੱਲੀ ਪੋਟੈਟੋ ਟਵਿਸਟਰ। ਲਓ ਜੀ,
ਮੈਂ ਕੋਈ ਅਸੀਂ ਇੱਧਰ ਘੁੰਮਦੇ ਆ।
ਬਾਕੀ ਸਾਰਾ ਸਮਾਨ ਵੀਹ ਵੀਹ ਰੁਪਏ ਦਾ ਆ, ਚੈੱਕ ਕਰ ਸਕਦੇ ਹੋ। ਲਿਪਸਟਿਕ ਜਿਹੜੀ ਹੈ ਜੀ, ਲਿਪਸਟਿਕ ਹੈਗੀ ਜੀ ਪੰਜਾਹ ਰੁਪਏ ਦੀ, ਪੰਜਾਹ ਰੁਪਏ ਦੀ ਹੈ ਜੀ। ਦੇਖਣ ਨੂੰ ਤਾਂ ਵਧੀਆ ਲੱਗ ਰਹੀ ਆ, ਬਾਕੀ ਵਰਤ ਕੇ ਦੇਖਾਂਗੇ। ਇਸ ਸਾਈਡ ਮੋਬਾਈਲ ਕਵਰ, ਪੰਜਾਹ ਰੁਪਏ ਦੇ ਦੋ ਪੀਸ। ਕਾਫੀ ਵਧੀਆ ਟੈਡੀ ਹੈ ਜੀ, ਦੇਖੋ ਛੋਟੇ ਤੋਂ ਵੱਡੇ, ਵੱਡੇ ਤੋਂ ਛੋਟੇ। ਬਿਲਕੁਲ ਦੁਸਹਿਰਾ ਗੇਟ ਲੱਗਾ ਹੋਇਆ, ਉਹਦੇ ਨਾਲ ਹੀ ਆ ਜੀ ਦੁਕਾਨ। ਲੋ ਜੀ, ਹੋ ਰਹੀ ਹੈ ਤਾਂ ਸਾਡੀ ਵਾਪਸੀ। ਇੱਥੇ ਆਪਣੀ ਬਾਈਕ ਲੱਗੀ ਹੋਈ ਹੈ, ਬਾਈਕ ਲੈ ਕੇ ਚੱਲਦੇ ਆ। ਤੇ ਉਸ ਸਾਈਡ ਰਾਮਲੀਲਾ ਆ, ਉਧਰ ਵੀ ਦੇਖਦੇ ਥੋੜਾ ਜਿਹਾ ਜਾ ਕੇ ਕੀ ਚੱਲ ਰਿਹਾ। ਸਾਹਮਣੇ ਆ ਜੀ ਬਜਰੰਗ ਬਲੀ ਜੀ ਦੀ ਮੂਰਤੀ, ਦੇਖੋ ਕਿੰਨਾ ਵਧੀਆ ਡੈਕੋਰੇਟ ਕੀਤਾ ਹੋਇਆ ਸਾਰੀ ਦੁਸਹਿਰਾ ਗਰਾਊਂਡ ਨੂੰ। ਹਾਂਜੀ ਦੋਸਤੋ, ਰਾਮਲੀਲਾ ਰਾਮਲੀਲਾ ਹੋ ਚੁੱਕਿਆ ਜੀ ਸਮਾਪਤ। ਇਸ ਟਾਈਮ ਤਾਂ ਸਮਾਨ ਸਮੇਟ ਰਿਹਾ ਸਾਰੇ, ਤੇ ਬਾਕੀ ਤੁਹਾਨੂੰ ਮਿਲਦੇ ਆ ਅਗਲੇ ਬਲੌਗ ਦੇ ਵਿੱਚ। ਇਸ ਬਲੌਗ ਚ ਇੰਨਾ ਹੀ, ਹੁਣ ਚੱਲਦੇ ਆ ਜੀ ਘਰ ਨੂੰ। ਤੇ ਇੱਥੋਂ ਦਿਖਾਏ ਤੁਹਾਨੂੰ ਦੂਰ ਤੋਂ ਦੁਸਹਿਰਾ, ਦੁਸਹਿਰੇ ਦਾ ਮੇਲਾ। ਦੇਖੋ ਜੀ ਕਿੰਨਾ ਹੀ ਹਰਿਆ ਭਰਿਆ ਔਰ ਕਿੰਨਾ ਹੀ ਲਾਈਟਿੰਗ ਨਾਲ ਭਰਪੂਰ ਮੇਲਾ ਹੈਗਾ ਆ, ਜਗਮਗ ਜਗਮਗ ਚਾਰੇ ਪਾਸੇ। ਤੇ ਇਸ ਸਾਈਡ ਦੇਖੋ ਜੀ ਰੰਗ ਬਰੰਗੀਆਂ ਲਾਈਟਾਂ ਕਿੰਨੀਆਂ ਪਿਆਰੀਆਂ ਲੱਗ ਰਹੀਆਂ। ਬਜਰੰਗ ਬਲੀ ਜੀ ਦੀ ਮੂਰਤੀ ਆ, ਬੈਕ ਸਾਈਡ ਤੋਂ ਦਿਖਾ ਰਹੇ ਆ। ਤੇ ਹਾਂਜੀ ਦੋਸਤੋ, ਮਿਲਦੇ ਆ ਅਗਲੇ ਬਲੌਗ 'ਚ। ਇਸ ਬਲੌਗ 'ਚ ਨਹੀਂ। ਤੇ ਵੀਡੀਓ ਵਧੀਆ ਲੱਗੀ ਲਾਈਕ, ਕਮੈਂਟ, ਸ਼ੇਅਰ ਵੀ ਜ਼ਰੂਰ ਕਰ ਦਿਓ। ਤੁਹਾਡੇ ਲਈ ਨਵੀਆਂ ਵੀਡੀਓ ਇਸੇ ਤਰ੍ਹਾਂ ਲੈ ਕੇ ਆਉਂਦੇ ਰਹਾਂਗੇ। ਬਾਏ ਬਾਏ ਦੋਸਤੋ।